ਉਹਨਾਂ ਨੂੰ ਕਈਆਂ ਨੂੰ ਇਹ ਨਹੀਂ ਪਤਾ ਹੋਣਾ ਭੁੱਬਲ ਕੀ ਆ। ਕੋਈ ਵੀ ਕੰਮ ਕਿਉਂ ਨਹੀਂ ਠੀਕ ਕਰਦਾ ਮੇਰੇ ਢੋਲੂ ਮੋਲੂ ਪੁੱਤ? ਸਤਿ ਸ਼੍ਰੀ ਅਕਾਲ ਜੀ, ਕਰਦੇ ਹਾਂ ਤੁਹਾਡੇ ਨਾਲ ਅੱਜ ਫਿਰ ਆਪਾਂ ਗੱਲਾਂ ਹਾਸਣ ਦੇ ਨਾਲ ਨਾਲ exercise ਦੀਆਂ। ਤੇ ਦੇਖੋ, ਸਭ ਤੋਂ ਪਹਿਲਾਂ ਅਸੀਂ ਆਹ ਜਿਹੜੀ exercise ਹੁੰਦੀ ਹੈ, ਮੋਸਟਲੀ ਮੈਂ ਤੁਹਾਨੂੰ ਦੱਸਿਆ ਸੀ ਵਾਰਮ ਅਪ ਦੇ ਲਈ ਹੁੰਦੀ ਆ, ਬਟ ਇਹਦੇ ਵਿੱਚ ਥੋੜ੍ਹੀ ਜਿਹੀ ਸਟੈਪਿੰਗ ਐਡ ਕੀਤੀ ਆ। ਹੁਣ ਬੱਚੇ ਮੰਨ ਕੇ ਸੱਚਿਆਂ ਨੂੰ ਕੌਣ ਸਮਝਾਵੇ ਵੀ ਪੁੱਤ ਐਵੇਂ ਨਹੀਂ, exercise ਐਵੇਂ ਹੁੰਦੀ ਆ, ਬਟ ਨਹੀਂ, ਉਹਨਾਂ ਨੇ ਆਪਦੇ ਹੀ ਘੋੜੇ ਦਵਲਣੇ ਹੁੰਦੇ ਆ। ਕਹਿੰਦੇ ਹੁੰਦੇ ਨਾ ਵੀ ਬੱਚਿਆਂ ਨੂੰ ਸਮਝਾਉਣ ਨਾਲੋਂ ਤੁਸੀਂ ਹੱਥ ਭੁੱਬਲ 'ਚ ਪਾ ਲਓ। ਹੁਣ ਜਿਹੜੇ ਬਾਹਰਲੇ ਵਿਦਵਾਨ ਬਣਦੇ ਆ ਨਾ ਮੇਰੇ ਵਰਗੇ, ਉਹਨਾਂ ਨੂੰ ਕਈਆਂ ਨੂੰ ਇਹ ਨਹੀਂ ਪਤਾ ਹੋਣਾ ਭੁੱਬਲ ਕੀ ਆ। ਚਲੋ ਮੈਂ ਦੱਸਦੀ ਹਾਂ, ਭੁੱਬਲ ਹੁੰਦੀ ਹੈ ਜੀ ਜਦੋਂ ਚੁੱਲ੍ਹੇ ਵਿੱਚ ਰਾਖ ਰਹਿ ਜਾਂਦੀ ਹੈ ਜਿਹੜੀ, ਜਦੋਂ ਆਪਾਂ ਰੋਟੀ ਪਾਣੀ ਬਣਾ ਲੈਂਦੇ ਤੇ ਰਾਖ ਰਹਿ ਜਾਂਦੀ, ਤੇ ਉਹ ਜਿਹੜੀ ਜਦੋਂ ਗਰਮ ਹੁੰਦੀ ਆ, ਜੇ ਆਪਾਂ ਉਹਦੇ ਹੱਥ ਵਿੱਚ ਪਾ ਲਈਏ ਤਾਂ ਉਹ ਮੱਚ ਜਾਂਦਾ, ਜਾਣੀ ਦੀ ਉੱਥੇ ਮੱਚੂਗਾ ਹੱਥ ਚਲੂ ਚਲੂ ਕਰੂਗਾ, ਪਰ ਇਹਨਾਂ ਨਾਲ ਮੱਥਾ ਮਾਰ ਕੇ ਜਵਾਕਾਂ ਨਾਲ ਕੋਈ ਫਾਇਦਾ ਨਹੀਂ। ਆਹ ਦੇਖੋ, ਹਾਲਾਂਕਿ ਕੋਸ਼ਿਸ਼ ਕਰਦੇ ਆ, ਬਟ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਹੌਲੀ ਹੌਲੀ ਬੱਚੇ ਸਿੱਖ ਗਏ। ਸੋ ਇਹ exercise ਨਾਲ ਸਾਡਾ ਟੰਮੀ ਬਹੁਤ ਰਿਡਿਊਸ ਹੁੰਦਾ, ਬਹੁਤ ਵਧੀਆ exercise ਆ। ਜਿਹੜੀਆਂ ਭੈਣਾਂ ਦੇ ਟੰਮੀ ਮਾੜੇ ਮੋਟੇ ਬਾਹਰ ਨੂੰ ਨਿਕਲੇ ਵੇ ਆ ਜਾਂ ਥੋੜ੍ਹੇ ਬਹੁਤੇ ਜ਼ਿਆਦਾ ਵੱਡੇ ਹੋ ਗਏ ਆ, ਉਹ ਇਸ exercise ਨਾਲ ਘੱਟ ਕਰ ਸਕਦੀਆਂ ਏ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਵੀ ਬੱਚੇ ਮੰਨ ਕੇ ਸੱਚੇ ਪਰ ਕੰਮ ਹੁੰਦੇ ਇਹਨਾਂ ਦੇ ਕੱਚੇ। ਹੁਣ ਕਿਸੇ ਨੇ ਨਹੀਂ ਕਿਹਾ, ਇਹ ਮੈਂ ਹੀ ਕਿਹਾ, ਕਿਉਂਕਿ ਇਹਨਾਂ ਦੇ ਕੰਮ ਹਮੇਸ਼ਾ ਕੱਚੇ ਹੁੰਦੇ ਆ। ਆਹ ਵਾਲੀ exercise ਤੁਹਾਡੀ ਜਿਹੜੀ ਬੈਕਬੋਨ ਆ ਉਹਨੂੰ ਬਹੁਤ ਹੀ ਜ਼ਿਆਦਾ ਵਧੀਆ exercise ਆ। ਇਹਦੇ ਨਾਲ ਨਾਲ ਹੈਗੀ ਹੈ ਜੀ ਤੁਹਾਡੇ ਟੰਮੀ ਨੂੰ ਰਿਡਿਊਸ ਕਰਦੀ ਆ, ਉਹਦੇ ਨਾਲ ਨਾਲ ਤੁਹਾਨੂੰ ਕਾਰਡੀਓ ਦੀਆਂ ਐਕਸਰਸਾਈਜ਼ਸ ਹੈ, ਜਿੰਨੀਆਂ ਵੀ exercise ਹੈ ਨਾ, ਤੁਹਾਡੇ ਹਾਰਟ, ਲੀਵਰ, ਬ੍ਰੇਨ, ਇਹ ਸਾਰੀਆਂ ਇਸ ਚੀਜ਼ ਦੇ ਲਈ ਇੰਟਰਨਲ ਔਰਗਨਸ ਨੂੰ ਵਧੀਆ ਕਰਨ ਦੇ ਲਈ exercise ਹੈ। ਠੀਕ ਹੈ ਜੀ, ਇਹਨਾਂ ਨੂੰ exercise ਨੂੰ ਜ਼ਰੂਰ ਕਰਿਆ ਕਰੋ, ਪੰਜ ਮਿੰਟ, ਦਸ ਮਿੰਟ, ਜਿੰਨਾ ਟਾਈਮ ਤੁਹਾਡੇ ਕੋਲ ਹੋ ਸਕੇ। ਸਾਡੇ ਨਿੱਕੇ ਪੁੱਤ ਨੇ ਪਾਣੀ 'ਚ ਪਾ ਲਈ ਮਧਾਣੀ, ਬਾਣੀ ਪਾਣੀ 'ਚ ਪਾ ਲਈ ਮਧਾਣੀ, ਤੂੰ ਤਾਂ ਪੁੱਤ ਤੂੰ ਕੋਈ ਵੀ ਕੰਮ ਕਿਉਂ ਨਹੀਂ ਠੀਕ ਕਰਦਾ ਮੇਰੇ ਢੋਲੂ ਮੋਲੂ ਪੁੱਤ? ਮੈਂ ਹਮੇਸ਼ਾ ਇਹਨੂੰ ਇਹ ਕਹਿੰਦੀ ਹੁੰਦੀ ਹਾਂ, ਕਿਉਂਕਿ ਇਹ ਬੱਚਾ ਹਜੇ ਹੈਗਾ ਸਾਡਾ ਪੰਜ ਸਾਲ ਦਾ। ਪੰਜ ਸਾਲ ਦੇ ਬੱਚਿਆਂ ਨੂੰ ਹੌਲੀ ਹੌਲੀ exercise ਸਿਖਾਉਣੀ ਪੈਂਦੀ ਆ, ਅਤੇ ਥੋੜ੍ਹਾ ਜਿਹਾ ਪਿਆਰ, ਥੋੜ੍ਹੀ ਜਿਹੀ ਡਾਂਟ ਅਤੇ ਥੋੜ੍ਹੀ ਜਿਹੀ ਨੋਕ ਝੋਕ ਨਾਲ ਬੱਚੇ ਸਿੱਖ ਜਾਂਦੇ ਆ। ਬਟ ਇਸ exercise ਨੂੰ ਕਰਨ ਲਈ ਥੋੜ੍ਹਾ ਟਾਈਮ ਲੱਗੂ, ਕਿਉਂਕਿ ਇਹ exercise ਤਾਂ ਵੱਡੇ ਵੱਡਿਆਂ ਤੋਂ ਨਹੀਂ ਹੁੰਦੀਆਂ ਹੈ ਨਾ, ਕਿਉਂਕਿ ਇਹਦੇ ਵਿੱਚ ਦੇਖੋ ਸਟੈਮਿਨਾ ਬਹੁਤ ਚਾਹੀਦਾ ਹੁੰਦਾ, ਜਿਹੜੇ ਮੋਸਟਲੀ ਕੀ ਆ ਬੱਚਿਆਂ ਦੇ ਵਿੱਚ ਹਜੇ ਨਹੀਂ ਹੁੰਦਾ ਗਾ। ਹੌਲੀ ਹੌਲੀ, ਅਸੀਂ ਤਾਂ ਪੁਰਾਣੇ ਪਾਪੀ ਹਾਂ, ਸਾਡੇ ਤੋਂ ਤਾਂ ਇਹ ਚੀਜ਼ਾਂ ਹੋ ਹੀ ਜਾਣਗੀਆਂ, ਬਟ ਜਿਹੜੇ ਨਵੇਂ ਨਿੱਕੇ ਬੱਚੇ ਆ ਉਹਨਾਂ ਨੂੰ ਥੋੜ੍ਹਾ ਟਾਈਮ ਲੱਗੂਗਾ। ਇਹ ਸ਼ਤਰ ਮੁਰਗ ਵਾਂਗੂ ਵਿਚਾਰੀ ਕਰਦੀ ਆ, ਜਿਵੇਂ ਧੂਮ ਮਚਾਲੇ ਧੂਮ ਮਚਾਲੇ ਕਰੀ ਜਾਂਦੀ ਆ, ਪਰ ਵਿਚਾਰੀ ਨੂੰ ਪਤਾ ਨਹੀਂ ਲੱਗਦਾ ਪਰ ਵਿਚਾਰੀ ਨੂੰ ਪਤਾ ਨਹੀਂ ਲੱਗਦਾ ਕਿ ਕਰਨਾ ਕੀ ਆ। ਚਲੋ ਨਿੱਕੇ ਬੱਚੇ ਹੌਲੀ ਹੌਲੀ ਸਿੱਖ ਜਾਣਗੇ, ਐਡੀ ਵੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹੁਣ ਆਹ ਦੇਖੋ, ਤੁਸੀਂ Comment ਕਰਕੇ ਤੁਸੀਂ ਦੱਸਣਾ ਕਿ ਕਿਹਨੇ ਵਧੀਆ ਕੀਤਾ, ਮਾਂ ਨੇ ਵਧੀਆ ਕੀਤਾ ਜਾਂ ਉਹਦੇ ਨਿੰਨੇ ਮੁੰਨੇ ਬੱਚਿਆਂ ਨੇ ਵਧੀਆ ਕੀਤੀ ਹੈ ਇਹ exercise. ਹਾਲਾਂਕਿ ਕੋਸ਼ਿਸ਼ ਬਹੁਤ ਕੀਤੀ ਅਸੀਂ ਵਧੀਆ ਪਰਫੈਕਟ ਕਰਨ ਦੀ, ਬਟ ਪਤਾ ਨਹੀਂ ਕਿਉਂ ਸਾਰਾ ਕੁਛ ਹੀ ਖਰਾਬ ਜਿਹਾ ਹੋ ਗਿਆ ਸੀ, ਹਾਊਚ ਪਾਊਚ ਜਿਹਾ ਹੋ ਗਿਆ ਜਵਾਕਾਂ ਦੇ ਨਾਲ। ਬੱਚੇ ਛੋਟੇ ਸਿੱਖਣ ਦੇ ਲਈ ਟਾਈਮ ਤਾਂ ਲੱਗੂਗਾ। ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹੋਣਗੀਆਂ, ਪਲੀਜ਼ ਲਾਈਕ, Comment, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡਾ ਇੱਕ ਕਮੈਂਟ ਨਾ ਸਾਡੇ ਲਈ ਬਹੁਤ ਹੀ ਵਧੀਆ ਫੀਡਬੈਕ ਦਾ ਕੰਮ ਕਰਦਾ ਹੈ ਨਾ, ਅਤੇ ਅਸੀਂ ਇਹੋ ਜਿਹੀਆਂ ਨਵਾਂ ਨਵਾਂ exercise ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਵਾਂਗੇ। ਬਾਕੀ ਤੁਹਾਨੂੰ ਪਤਾ ਹੀ ਹੈ ਸਾਰੀਆਂ exercise exercise ਜਿਹੜੀਆਂ ਹੈਗੀਆਂ ਬਹੁਤ ਹੀ ਜ਼ਿਆਦਾ ਯੂਨੀਕ ਹੈ, ਸਪੈਸ਼ਲ ਹੈ ਅਤੇ ਹਰ ਇੱਕ exercise ਦੇ ਵਿੱਚ ਕੁਛ ਨਵਾਂ ਸਿੱਖਣ ਨੂੰ ਮਿਲਦਾ। ਜਿਵੇਂ ਆਹ ਵਾਲੀ exercise ਵੀ ਟੰਮੀ ਰਿਡਿਊਸ ਕਰਦੀ ਹੈ। ਇਹਦੇ ਨਾਲ ਨਾਲ ਜਿਹੜੀਆਂ exercise ਆ ਉਹ ਸਾਡੀ ਫੈਟ ਬਰਨ ਕਰਦੀਆਂ, ਹਾਈ ਕੈਸਟਰੋਲ ਨੂੰ ਘੱਟ ਕਰਦੀਆਂ ਏ। ਉਹਦੇ ਨਾਲ ਨਾਲ ਜੋ ਵੀ ਕਲੋਟਸ ਬਣਦੇ ਸਾਡੇ ਬਲੱਡ ਦੇ ਵਿੱਚ ਗਲਤ ਖਾਣ ਪੀਣ ਦੇ ਨਾਲ, ਉਹਨੂੰ ਰਿਡਿਊਸ ਕਰਦੀਆਂ। Thank you for watching.